ਇਕਲਾ ਇਕ ਹੁੰਦਾ ਜਿੰਦਾ ਦਿਲ ਬੰਦਾ ਜਿਹਨੂੰ 8 ਤਾਰੀ ਐਸਆਈਟੀ ਨੇ ਬੁਲਾਇਆ 7 ਤਾਰੀ ਮੈਂ ਪੇਸ਼ ਹੋਇਆ ਕਈ ਹੁੰਦੇ ਆ ਜਿਹੜੇ ਜੂੰਦੇ ਜੀ ਮਰੇ ਹੁੰਦੇ ਆ ਮਰਦਾ ਦਿਲ ਜਿਨ੍ਹਾਂ ਨੂੰ ਕੇਜਰੀਵਾਲ ਸਾਹਿਬ ਵਰਗੇ ਨਿੱਕੂ ਜਿਹਨੂੰ 8 ਤਾਰੀ ਬੁਲਾਇਆ ਤੇ 0 ਬਾਰੀ ਪੇਸ਼ ਹੋਏ ਕਿਉਂਕਿ ਮਨ ਚ ਚੋਰ ਸ਼ਰਾਬ ਘਟਾਲਾ ਪੰਜਾਬ ਦਾ ਦਿੱਲੀ ਦਾ ਜਿਹਦੇ ਚ ਉਹਨਾਂ ਦੇ ਮੰਤਰੀ ਡਿਪਟੀ ਚੀਫ ਮਿਨਿਸਟਰ ਸਾਰੇ ਅੰਦਰ ਦਿੱਤੇ ਹੋਏ ਸੁਸੋਧਿਆ ਸੰਜੇ ਸਿੰਘ ਜੈਨ ਤੇ ਹੁਣ ਉਹਨਾਂ ਦੀ ਵੀ ਵਾਰੀ ਨੇੜੇ ਆਪਦੀ ਹੈ ਇਸ ਲਈ ਭਰਾਓ ਮੈਂ ਤਾਂ ਹਮੇਸ਼ਾ ਕਿਹਾ ਕਿ ਮੈਂ ਇੱਕ ਲਾ ਬਾਈਡਿੰਗ ਸਿਟੀਜ਼ਨ ਹ ਕਾਨੂੰਨ 'ਚ ਵਿਸ਼ਵਾਸ ਹੈ ਔਰ ਇਹ ਹੀ ਇਸੇ ਇੱਕ ਕੇਸ ਹੋਣਾ 11 ਸਾਲ ਤੋਂ ਵੀ ਵੱਧ ਪੁਰਾਣਾ ਹੋ ਗਿਆ ਕੋਰਟਾਂ ਨੇ ਇਸ ਕੇਸ 'ਚ ਫੈਸਲੇ ਸੁਣਾਤੇ ਆ ਮਗਰ ਮੈਂ ਨਾ ਮੰਨੂ ਦਾ ਤਾਂ ਇਲਾਜ ਕੋਈ ਨਹੀਂ ਉਹ ਥੋੜਾ ਮੈਂ ਬੋਲਬਾਲ ਪਹਿਨਾ ਪੈਗਵੰਤ ਸਿੰਘ ਮਾਨ ਦੇ ਖਿਲਾਫ ਉਹਨੂੰ ਢਿੱਡ ਪੀੜ ਹੋ ਜਾਂਦੀ ਹੈ ਐਸੇ ਤਾਂ ਮੈਂ ਉਹਨੂੰ ਵਧਾਈ ਦੇਣਾ ਚਾਹੁੰਦਾ ਕਿ ਭਾਉ ਬਿੰਗਬੌਸ ਫੇਲ ਕਰਤਾ ਪਰਸੋਂ ਤੋਂ ਵਿਧਾਨ ਸਭਾ 'ਚ ਇਨਾ ਤਾਂ ਉਥੇ ਟਬੂਸੀਆਂ ਨਹੀਂ ਵੱਜਦੀਆਂ ਜਿੰਨੀ ਤੂੰ ਵਿਧਾਨ ਸਭਾ 'ਚ ਮਾਰ ਪਈ ਔਰ ਤਾਲਾ ਲੈ ਕੇ ਆਇਆ ਸੀ ਮੇਰੀ ਤਾਂ ਹੱਥ ਜੋੜ ਕੇ ਇਹਦੀ ਮਾਤਾ ਜੀ ਨੂੰ ਤੇ ਧਰਮ ਪਤਨੀ ਜੀ ਨੂੰ ਬੇਨਤੀ ਆ ਕਿ ਉਹ ਲਾੜੀ ਉਹਨੂੰ ਤਾਲਾ ਲਾ ਲਓ ਜਿੱਥੇ ਮੂੰਹ ਮਾਂ ਮਾਰ ਕੇ ਆ ਜਾਂਦਾ ਕਿਉਂਕਿ ਖਾ ਪੀ ਕੇ ਪਤਾ ਨਹੀਂ ਕੀ ਆ ਜਾਂਦਾ ਗਲਤ ਬੋਤਲ ਨੂੰ ਹੱਥ ਪਾਇਆ ਜਾਂਦਾ ਤੇ ਵਿਧਾਨ ਸਭਾ 'ਚ ਗਾਹ ਪੌਂਦਾ ਫਿਰਦਾ ਵੇਖੋ ਪ੍ਰਤਾਪ ਸਿੰਘ ਬਾਜਵਾ ਨੂੰ ਜਿਨ੍ਹਾਂ ਦੀ ਉਮਰ ਮੈਨੂੰ ਲੱਗਾ 70 ਸਾਲ ਦੇ ਨੇੜੇ ਤੇੜੇ ਹੋਣ ਨੂੰ ਆਈ ਆ ਉਹਨਾਂ ਨੂੰ ਕਹਿੰਦਾ ਐ ਕਿ ਜਿਵੇਂ ਅੱਖੀਆਂ ਨਾਲ ਗੋਲੀ ਮਾਰੂ ਭਰਾਵਾ ਤੇਰੀ ਅੱਖੀਆਂ 'ਚ ਅੱਖਾਂ ਪਾ ਲੀਆਂ ਪ੍ਰਤਾਪ ਬਾਜਵੇ ਉਹਨੇ ਤਾਂ ਸ਼ਰਾਬੀ ਹੋ ਜਾਣਾ 2 ਮਿੰਟ 'ਚ ਟੰਨ ਹੋ ਜਾਣਾ ਤੂੰ ਪਤਾ ਨਹੀਂ ਕੀ ਕੁਝ ਖਾ ਪੀ ਕੇ ਆਉਣਾ ਵਿਧਾਨ ਸਭਾ 'ਚ ਜੋ ਹਾਲਾਤ ਬਣੇ ਆ ਦੇਖੋ ਲੀਡਰ ਆਫ اپੋਜੀਸ਼ਨ ਹੋਏ ਕਹਿਣਾ ਤੇਰਾ ਮੁੰਡਾ ਫਿਲਮ ਸਟਾਰ ਬਣਨਾ ਚਾਹੁੰਦਾ ਕੀ ਉਹ ਬਜਟ ਦਾ ਕਿਹੜੇ ਗਵਰਨਰ ਅਡਰੈਸ ਦਾ ਹਿੱਸਾ ਹੋ ਸ਼ਾਇਦ ਪੰਜਾਬ ਦੀ ਇਤਿਹਾਸ ਚ ਦੇਸ਼ ਦੇ ਇਤਿਹਾਸ ਚ ਦੁਨੀਆ ਦੇ ਇਤਿਹਾਸ ਚ ਕਿਸੇ ਲੀਡਰ ਆਫ ਦ ਹਾਊਸ ਨੇ ਜੀਤਾ ਕੰਮ ਹੈ ਵਿਧਾਨ ਸਭਾ ਚਲਾਉਣਾ ਪੰਜਾਬ ਦੇ ਭਲੇ ਦੇ ਫੈਸਲੇ ਕਰਨੇ ਉੱਥੇ ਜੋ ਹਰਕਤਾਂ ਕਰਤੂਤਾਂ ਕੀਤੀਆਂ ਨਾ ਪਹਿਲਾਂ ਨਾ ਅੱਗੇ ਕਦੇ ਐਡੀ ਸ਼ਰਮਸਾਰ ਪ੍ਰोसीडिंग ਸ਼ਾਇਦ ਕੋਈ ਮੁੱਖ ਮੰਤਰੀ ਜੀ ਲੀਡਰ ਆਫ ਦ ਹਾਊਸ ਦੀ ਵੇਖਣ ਨੂੰ ਮਿਲੂਗੀ ਜਿਹੜਾ ਲੀਡਰ ਆਫ ਦ ਹਾਊਸ ਆਪ ਹੀ ਵੈਲ ਚ ਆਉਣ ਨੂੰ ਫਿਰਦਾ ਸੀ ਉਹਨੂੰ ਮਸਾ ਹਟਾਇਆ ਲੋਕਾਂ ਨੇ ਇਹ ਤੋਂ ਪਤਾ ਲੱਗਦਾ ਕਿ ਦਿਮਾਗ ਤੇ ਕਿਸ ਤਰੀਕੇ ਦਾ ਬੋਝ ਪਿਆ ਇਸ ਲਈ ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਆ ਡਾਕਟਰ ਗੁਰਪ੍ਰੀਤ ਕਾਰਜ ਜੀ ਨੂੰ ਬੇਨਤੀ ਹੈ ਦਾ ਕੋ ਇਲਾਜ ਲੋਜ ਕਰਾ ਦਿਓ ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ ਹੁਣ ਹਿੱਲ ਗਏ ਨਾ ਕਰੋ ਭਾਈ ਇਹ ਜੇ ਕੰਮ ਗੱਲ ਕਰੋ ਪੰਜਾਬ ਦੀ ਔਰ ਕੱਲ ਜਿਹੜਾ ਬਜਟ ਪੇਸ਼ ਹੋਇਆ ਦੇਖੋ ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦੇਾਂਗੇ ਤੇਨੇ 74000 ਕਰੋੜ ਤਾਂ ਆਪਦੇ ਮੂੰਹੋਂ ਮੰਨਦੇ ਐ ਕੀ ਕਰਜ਼ਾ ਚੜ ਜਾਣਾ ਕਹਿਣ ਦਾ ਭਾਵ ਕਿ ਜਦ ਤੱਕ ਸਾਲ ਦਾ ਖਤਮ ਹੋਣਾ ਮੇਰੇ ਹਿਸਾਬ ਨਾਲ 4 ਲੱਖ ਕਰੋੜ ਤੇ ਜਾਊ ਹਰ ਪੰਜਾਬੀ ਤੇ ਕੋਈ ਸਵਾ ਲੱਖ ਦੇ ਨੇੜੇ ਤੇੜੇ ਇੱਕ ਬੰਦੇ ਤੇ ਕਰਜ਼ਾ ਚੜ ਜਾਣਾ ਔਰ ਰਿਜ਼ਲਟ ਕੀ ਆ ਡਿਵੈਲਪਮੈਂਟ 0 ਕੈਪੀਟਲ ਐਕਸਪੈਂਡੀਚਰ ਮਤਲਬ ਇਨਫਰਾਸਟ੍ਰਕਚਰ ਡਵੈਲਪਮੈਂਟ ਲਈ ਕੋਈ ਪੈਸੇ ਨਹੀਂ ਐਗਰੀਕਲਚਰਲੀ ਪੈਸੇ ਘਟਾਤੇ ਡਾਈਵਰਸੀਫਿਕੇਸ਼ਨ ਪੈਸੇ ਘਟਾਤੇ ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ ਐਮਐਸਪੀ ਦਾ ਕਿੱਥੇ ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ ਕੀ ਪਤਾ ਐ ਦੇ ਦੇ ਐਮਐਸਪੀ ਤੇ ਬੀਬੀ ਗਨਮੋਲਕਔਰ ਅਨਮੋਲ ਨੇ ਕੰਮ ਇਹੋ ਜੀ ਕਰਨੇ ਆ ਉਹਨੂੰ ਬਣਾ ਦਿਓ ਨਹੀਂ ਤਾਂ ਖਜ਼ਾਨਾ ਮੰਤਰੀ ਤੇ ਸੀਐਮ ਸ਼ਾਇਦ ਐਮਐਸਪੀ ਦੇਈ ਦਵੇ ਤਈ ਫਸਲਾ ਦੇ ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ ਹਜ਼ਾਰ ਰੁਪਏ ਧੀਆ ਪੈਣਾ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਹੇ ਆ ਨੌਜਵਾਨ ਵਾਸਤੇ ਇੰਡਸਟਰੀ ਵਾਸਤੇ ਕੋਈ ਬਜਟ ਤੇ ਪ੍ਰੋਵੀਜ਼ਨ ਨਹੀਂ ਰੱਖੇ ਡਿਵੈਲਪਮੈਂਟ ਆਸਤੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਸਾਰਾ ਕੰਮ ਕੈਪੀਟਲ ਐਕਸਪੈਂਡੀਚਰ ਘਟਾਤਾ ਹੈ ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ ਲੀਡਰ ਆਫ ਦੀ ਆਪੋਜੀਸ਼ਨ ਪੰਜਾਮੀ ਕਹੇ ਜੀ ਪਾਉਂਦਾ ਤੂੰ ਇੱਥੇ ਆ ਕੇ ਬਹਿ ਜਾ ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂਏ ਜੇ ਨਾਲ ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ ਬਾਕੀ ਮੈਂ ਹਾਂਜੀ ਦਲਤ ਸਿਜਮ ਨੂੰ ਲੈ ਕੇ ਇੱਕ ਲੜਾਈ ਦਿਖਾਈ ਦੇ ਲਈ ਜਿਵੇਂ ਸੁਖਿੰਦਰ ਕੋਟਲੇ ਨੇ ਮੁੱਦਾ ਚੁੱਕਿਆ ਕਿ ਦਲਤਾਂ ਨੂੰ ਮਾਰਾ ਕੰਨਾ ਬੋਲਿਆ ਗਿਆ ਪਰ ਇੱਕ ਸੀਮ ਦਲਤ ਸਿਮ ਵੀ ਗੱਲ ਕੀਤੀ ਸੀ ਕਿ ਡਿਫਟੀ ਸੀਮ ਹੋਣਾ ਚਾਹੀਦਾ ਉਸ ਨੂੰ ਲੈ ਕੇ ਕਿੱਥੋਂ ਦੇਖੋ ਕੇਜਰੀਵਾਲ ਸਾਹਿਬ ਨੂੰ ਭਗਵੰਤ ਮਾਨ ਨੂੰ ਜਿਹਨੂੰ ਪਿਆਰ ਨਾਲ ਉਹਨਾਂ ਦੇ ਪਰਿਵਾਰ ਦੇ ਜੁਗਨੂ ਬੁਲਾਉਂਦੇ ਆ ਤੇ ਦਾਸ ਵੀ ਉਹਨੂੰ ਜੁਗਨੂ ਬੁਲਾਉਂਦਾ ਜਗਨੂ ਨੂੰ ਕੋਈ ਗਰੰਟੀ ਯਾਦ ਕਰਾ ਦੇਵੇ ਉਹਦੀ ਜਾਂ ਜਗਨੂ ਨੂੰ ਕੋਈ ਉਹਦਾ ਵਾਅਦਾ ਯਾਦ ਕਰਾ ਦੇਵੇ ਤੇ ਉਹਦੇ ਬਾਰੇ ਫਿਰ ਉਹਦੇ ਖਿਲਾਫ ਟਿੱਪਣੀ ਕਰਦੇ ਔਰ ਬੜੇ ਅਫਸੋਸ ਦੀ ਗੱਲ ਹੈ ਚੀਫ ਮਿਨਿਸਟਰ ਸ਼ੁੱਡ ਅਪੋਲੋਜਾਈਜ਼ ਚੀਫ ਮਿਨਿਸਟਰ ਅਸਤੀਫਾ ਦੇਵੇ ਜਾਂ ਉਹਦੇ ਖਿਲਾਫ ਪਰਚਾ ਦਰਜ ਹੋਵੇ ਕਿਉਂਕਿ ਇੱਕ ਦਲਤ ਭਾਈਚਾਰੇ ਨਾਲ ਗੁਰੂ ਰਵੀਦਾਸ ਮਹਾਰਾਜ ਦੀ ਪੈਰੋਕਾਰ ਗੁਰੂ ਰਵਿਦਾਸ ਮਹਾਰਾਜ ਦੇ ਰਵਿਦਾਸੀਆ ਭਾਈਚਾਰੇ ਕਮਿਊਨਿਟੀ ਚੋਂ ਸੰਬੰਧਿਤ ਇੱਕ ਐਮਐਲਏ ਨੇ ਸਿਰਫ ਗਰੰਟੀ ਯਾਦ ਕਰਾਈ ਔਰ ਉਸ ਗਰੰਟੀ ਯਾਦ ਕਰਾਉਣ ਦਾ ਉਹਨੂੰ ਇਹ ਕਿਹਾ ਗਿਆ ਕਿ ਇਹਨੂੰ ਦੌਰਾ ਪੈ ਗਿਆ ਇਹਨੂੰ ਜੁੱਤੀ ਸੰਗਾਓ ਮੈਨੂੰ ਤਾਂ ਲੱਗਦਾ ਜੋ ਵਿਧਾਨ ਸਭਾ ਚ ਇਹ ਕਰਤੂਤ ਮੁੱਖ ਮੰਤਰੀ ਕਰ ਰਿਹਾ ਦੌਰਾ ਤਾਂ ਇਹਨੂੰ ਪਿਆ ਸੀ ਕੋਈ ਇਲਾਜ ਤਾਂ ਇਹਦਾ ਕਰਾਉਣ ਵਾਲਾ ਤੇ ਜਿਹੜਾ ਗਰੰਟੀ ਯਾਦ ਕਰਾਵੇ ਉਹਨੂੰ ਤੁਸੀਂ ਜਾਤੀ ਸੂਚਕ ਟਾਰਗੇਟ ਤੇ ਲੋ ਇੱਕ ਪ੍ਰਤਿਕਲਰ ਕਮਿਊਨਿਟੀ ਨੂੰ ਜੇ ਇਸ ਕਮਿਊਨਿਟੀ 'ਚ ਸਾਨੂੰ ਸਭ ਨੂੰ ਬੜਾ ਮਾਣ ਹੈ ਉਹਦਾ ਅਸੀਂ ਸਤਿਕਾਰ ਕਰਦੇ ਆ ਤੇ ਚੀਫ ਮਿਨਿਸਟਰ ਇਹ ਜੀ ਸ਼ਬਦਾਵਲੀ ਵਰਤੇ ਕਿ ਇਹਨੂੰ ਜੁਤੀ ਸੰਘਾ ਦਿਓ ਇਟ ਜਸਟ ਗੋਸ ਟੂ ਸ਼ੋ ਕਿ ਮੈਂਟਲ ਲੈਵਲ ਮੈਂਟਲ ਸਿਕਨੈਸ ਮੁੱਖ ਮੰਤਰੀ ਸਾਹਿਬ ਦੇ ਕੇਸ ਪੱਧਰ ਤੇ ਹੋਗੀ ਐਚਲੀ ਅੱਜ ਮੈਂ ਹਾਂਜੀ ਮੁੱਖ ਮੰਤਰੀ ਜੀ ਕਹਿ ਰਿਹਾ ਮੈਂ 13 ਦੇ 13 ਲੋਕ ਸਭਾ ਜਿੱਤਾਂਗੇ ਪਰ ਅਕਾਲੀ ਦਲ ਔਰ ਬੀਜੇਪੀ ਦਾ ਕੋਈ ਉੱਤਪਾ ਹੋ ਰਿਹਾ ਪਰਮੀਤ ਗੌਰ ਵਧੀਆ ਵਧੀਆ ਬੋਲਿਆ ਵੀ ਅਲਾਈਂਸ ਹੋਣਾ ਚਾਹੀਦਾ ਇੱਕ ਵਾਰੀ 11 ਮੈਂ 13 ਨੂੰ ਮਾਂਤ ਦੂੰਗਾ ਜੀ ਆਵਾਜ਼ ਵੀ ਇਸ ਤਰ੍ਹਾਂ ਮੇਰਾ ਵੀਰ ਮੁੱਖ ਮੰਤਰੀ ਤਾਂ ਬਹੁਤ ਕੁਝ ਬੋਲਦਾ ਔਰ ਜਿੰਨਾ ਕੁਝ ਉਹ ਬੋਲਦਾ ਉਹਦੇ ਬਾਰੇ ਮੈਂ ਤਾਂ ਹਰ ਗੱਲ ਤੇ ਤਾਂ ਉਹਦੀ ਟਿੱਪਣੀ ਨਹੀਂ ਕਰ ਸਕਦਾ ਮਗਰ ਲੋਕਾਂ ਨੇ ਫੈਸਲਾ ਕਰਨਾ ਹੈ 13 0 ਹੋਣਾ ਹੈ ਕਿ 0 13 ਹੋਣਾ ਹੈ ਲੋਕਾਂ ਨੂੰ ਹਲੇ ਵੋਟਾਂ ਤਾਂ ਪਾ ਲੈਣ ਦਿਓ ਇਹਨੇ ਕਿਹੜੀ ਵਿੱਚ ਵੜ ਗਿਆ ਕਿਹੜੀ ਮਸ਼ੀਨ ਦੇ ਇਹ ਪਹਿਲਾਂ ਹੀ ਸਪੀਕਰ ਸਾਹਿਬ ਜੀ ਦੇਖਿਆ ਸਾਹਿਬ ਸਪੀਕਰ ਸਾਹਿਬ ਨੂੰ ਜਿੰਮੇ ਦੇ ਦੋ ਜੀ ਉਹ ਜੋ ਵਿਧਾਨ ਸਭਾ ਦੇ ਵਿੱਚ ਆ ਰਿਹਾ ਹੈ ਜੀ ਨਹੀਂ ਸਪੀਕਰ ਤਾਂ ਵਿਚਾਰਾ ਹੱਥ ਖੜੇ ਕਰ ਗਿਆ ਬਾਜਵਾ ਸਾਹਿਬ ਦੀ ਪਜਾਮੀ ਤੇ ਐਸਪੀ ਤੇ ਸਪੀਕਰ ਦੀ ਨਾ ਦਸੀ ਉਹਨੂੰ ਸਪੀਕਰ ਸਾਹਿਬ ਨੂੰ ਚਾਹੀਦਾ ਸੀ ਕੀ ਕਿਸੇ ਦੇ ਪਰਿਵਾਰ ਬਾਰੇ ਕੋਈ ਟਿੱਪਣੀ ਹੋ ਰਹੀ ਆ ਜਾਂ ਜਿਹੜੇ ਉਹ ਸ ਵਿਧਾਨ ਸਭਾ ਦੇ ਮੈਂਬਰ ਨਹੀਂ ਐ ਕੋਈ ਵਿਧਾਨ ਸਭਾ ਦੀਆਂ ਪਰੰਪਰਾਵਾਂ ਨਹੀਂ ਜਿਹੜੇ ਮੈਂਬਰ ਹਾਜ਼ਰ ਨਾ ਹੋਣ ਜਾਂ ਜਿਹੜੇ ਮੈਂਬਰ ਇਸ ਦੁਨੀਆ 'ਚ ਨਾ ਹੋਣ ਜਾਂ ਜਿਹੜੇ ਮੈਂਬਰ ਮੈਂਬਰ ਦੇ ਵਜੋਂ ਨਾ ਹੋਣ ਮੌਕੇ ਤੇ ਉਹਨਾਂ ਬਾਰੇ ਫਜ਼ੂਲ ਦੀ ਟਿੱਪਣੀ ਕਰੀ ਜਾਣੀ ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਰਿਹਾ ਮੁਲਾਜ਼ਮਾਂ ਨੂੰ ਤੁਸੀਂ 올ਡ ਪੈਨਸ਼ਨ ਸਕੀਮ ਨਹੀਂ ਦੇ ਰਹੇ ਮੁਲਾਜ਼ਮਾਂ ਦਾ ਡੀਏ ਲੀ ਦੇ ਰਹੇ ਨੌਜਵਾਨ ਨੂੰ ਨੌਕਰੀ ਨਹੀਂ ਮਿਲ ਰਹੀ ਪੰਜਾਬ ਦੀ ਇੰਡਸਟਰੀ ਨੂੰ ਤਾਲੇ ਲੱਗ ਗਏ ਆ ਉਹਦੇ ਬਾਰੇ ਜ਼ਿਕਰ ਕੋਈ ਨਹੀਂ ਤਾਲਾ ਤਾਂ ਮੇਰਾ ਵੀ ਉਹਨੂੰ ਆਪਦੇ ਮੂੰਹ ਤੇ ਲਾ ਲੈਣਾ ਚਾਹੀਦਾ ਪੰਜਾਬ ਦਾ ਭਲਾ ਹੋਵੇ ਇੱਕ ਚੁੱਪ ਤੇ ਸੌ ਸੋਕ ਜੀ ਖਿਆਲ ਕਿਵੇਂ ਬੈਠੇ ਹੋ ਇੱਕ ਤਰਫੇ ਇਹ ਚਾੜ ਚੁਣ ਦਿੱਤਾ ਗਿਆ ਹੈ ਉਸ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ ਦਾ ਗੱਲ ਕੀਤੀ ਜਾ ਰਹੀ ਹੈ ਉਹ ਤਾਂ ਪੰਜਾਬ ਦੇ ਵਿੱਚ ਕਾਂਗਰਸ ਦੇ ਚਾਰ ਪੰਜ ਆਰੀ ਨਹੀਂ ਆ ਚੁੱਕੇ ਅੱਠ ਆਰੀ ਆ ਚੁੱਕੇ ਔਰ ਔਰ 6 ਸਿੱਟਾ ਬਦਲ ਗਿਆ ਹੁਣ ਜਿਹੜੀ ਸੱਟ ਕੋ ਲਾਇਆ ਨਾ ਇਹ ਸੱਟ ਨਹੀਂ ਹੈ ਇਹ ਬੇ ਸੱਟ ਹੈ ਇਹ ਭਗਵੰਤ ਮਾਨ ਦੀ ਕਿਚਨ ਕੈਬਿਨੇਟ ਹੁੰਦੀ ਹੈ ਨਾ ਕਿਚਨ ਕੈਬਿਨੇਟ ਸੱਟ ਆ ਉਹ ਦੀ ਇੱਕ ਭਾਈ ਸਾਹਿਬ ਐਸਐਸਪੀ ਸਾਹਿਬ ਇੱਕ ਇੱਕ ਇੱਥੇ ਇੱਕ ਨਾ ਕੋ ਹੈਗਾ ਤੈਨੂੰ ਪਤਾ ਹੋਣਾ ਅਕ੍ਰਿਤੀ ਬਾਈ ਛਕੂਨ ਉੱਥੇ ਬੜੀ ਸ਼ਾਪਿੰਗ ਕਰਾਉਂਦੇ ਆ ਸੀਐਮ ਪ੍ਰਵਾਦ ਇਹ ਤਾਂ ਉਹ ਲੋਕ ਨੇ ਜਿਹੜੇ ਇਹਨਾਂ ਨੂੰ ਸੀਐਮ ਜੋ ਕਹਿ ਦਿੰਦਾ ਜਿਸ ਦਿਨ ਮਜੀਠੀਆ ਵੱਧ ਬੋਲ ਪੈਂਦਾ ਉਸ ਦਿਨ ਸੱਦ ਲੈਂਦੇ ਆ ਮੈਂ ਵੀ ਆ ਜਾਂਦਾ ਮੇਰਾ ਵੀ ਜਨ ਲਵਾ ਦਿਆ ਹੈ ਨਾ ਵੀ ਲੱਗ ਜਾਂਦਾ ਹੁੰਦਾ ਹਾਂ ਇਹ ਜਿਹਨੂੰ ਬਸ ਸਾਨੂੰ ਕਈ ਸਮਾਨ ਜਾ ਚੁੱਕਿਆ ਉਹ ਕਹਿੰਦਾ ਮੈਨੂੰ 11 ਨੂੰ ਬੁਲਾਉ ਓ ਕੇਤਰੀਆਲ ਵਿਚਾਰਾ ਡਰਦਾ ਉਹਨੂੰ ਮੈਂ ਕੋਚੜ ਚੱਕ ਕੇ ਲੈ ਕੇ ਜਾਵਾਂ ਜਿੱਦ ਤਨ ਈਡੀ ਕੋਲ ਜਾਣਾ ਐ ਨਹੀਂ ਜਾਂਦਾ ਜਿਵੇਂ ਨਿਆਣਾ ਹੁੰਦਾ ਨਾ ਨਿਆਣੇ ਨੂੰ ਜਦੋਂ ਸਕੂਲ ਭੇਜਣਾ ਉਹ ਚਿੱਕਾ ਮਾਰਨ ਲੱਗ ਪੈਂਦਾ ਨਿਕਾ ਨਿਆਣਾ ਮੈਂ ਨਹੀਂ ਜਾਣਾ ਮੈਂ ਨਹੀਂ ਜਾਣਾ ਉਹ ਹਾਲ ਉਹਦਾ ਈਡੀ ਦੇ ਕੋਲ ਜਾਣ ਤੋਂ ਭਾਈ ਤੂੰ ਤਾਂ ਐਡਾ ਕੱਟਰ ਇਮਾਨਦਾਰਾ ਕਾਹਦੀ ਡਰਦਾ ਚਲੇ ਜਾ ਝੂਠ ਕਰਾ ਉਹਨਾਂ ਨੂੰ ਝੂਠ ਐਸਾ ਈਡੀ ਝੂਠ ਬੋਲਦੀ ਐ ਦੱਸ ਕੇ ਆ ਜਾ ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਐ ਨਾ ਕੇਜਰੀਵਾਲ ਸਾਹਿਬ ਤਾਂ ਐਵੇਂ ਮਾਰਦੇ ਐ ਮੈਂ ਤੁਹਾਨੂੰ ਕਹਿੰਦਾ ਮੇਰੇ ਤੇ ਐਫ ਆਈ ਆਰ ਗਲਤ ਹੋਈ ਇਨਲੀਗਲ ਹੈ ਔਰ ਅੱਜ ਮੈਂ ਆ ਕਾਗਜ਼ ਨਹੀਂ ਮੇਰੇ ਅੱਜ ਮੈਂ ਲਿਖਤੀ ਲਿਆਇਆ ਕਿ ਜਿਸ ਨੇ ਮੇਰੇ ਤੇ ਆ ਛਟੋਪਾਤਿਆ ਸਾ ਮੈਂ ਪਿਛਲੀ ਵਾਰੀ ਵੀ ਦੱਸੀ ਸੀ ਆ ਅਗਲਾ ਕਾਗਜ਼ ਨਹੀਂ ਮੇਰਾ ਵੀ ਅਗਲਾ ਉਤਲਾ ਨਹੀਂ ਉਤਲਾ ਉਹ ਰਣਕ ਕੁਝ ਕੱਢ ਨਹੀਂ ਗੱਡੀ ਚੋਂ ਯਾਰ ਆ ਮੈਂ ਜਿਹੜਾ ਚਿੱਠਾ ਲੈ ਕੇ ਆਇਆ ਆ ਛਟੋਪਾਤਿਆ ਦੀ ਮੈਚ ਪਾਸਟ ਤੱਕ ਨੂੰ ਕਹਿ ਰਿਹਾ ਜਿਹੜਾ ਚਟੋ ਪਾਦਿਆ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਬਰੀਚੇ ਸ਼ਾਮਿਲ ਹੋ ਸਕਦਾ ਜਿਹੜਾ ਚਟੋ ਪਾਦਿਆ ਸੁਪਰੀਮ ਕੋਰਟ ਦਾ ਰਿਜੈਕਟਡ ਮਾਮਲਾ ਹੋਵੇ ਜਿਹੜਾ ਚਟੋ ਪਾਦਿਆ ਯੂਪੀਐਸਸੀ ਦਾ ਰਿਜੈਕਟ ਹੋਵੇ ਜਿਹੜਾ ਚਟੋ ਪਾਦਿਆ ਬੀਪੀ ਸਿੰਘ ਇੱਕ ਪੀਓ ਨੂੰ ਗਨਮੈਨ ਦੇ ਸਕਦਾ ਸਿਕਿਉਰਿਟੀ ਦੇ ਸਕਦਾ ਜਿਸ ਨੇ ਕਿਸੇ ਧੀ ਪੈਂਡ ਦੀ ਇੱਜ਼ਤ ਨਾਲ ਖਲਵਾੜ ਕੀਤਾ ਹੋਵੇ ਜਿਹੜਾ ਚਟੋਪਾਦਿਆ ਸ਼ਰਮਜੀਤ ਪ੍ਰਿਓ ਨੂੰ ਬਿਠਾ ਕੇ ਰੋਟੀ ਖਵਾ ਕੇ ਪੁਲਸ ਅੱਪਸਰ ਲਾ ਸਕਦਾ ਹੈ ਜਿਹੜਾ ਚਟੋਪਾਦਿਆ ਲੁਧਿਆਣੇ ਦੇ ਕੋਰਟ ਕੰਪਲੈਕਸ 'ਚ ਬੰਬ ਬਲਾਸਟਿਕ ਦਿਨ 'ਚ ਕਰਾ ਸਕਦਾ ਉਹ ਕੁਝ ਕਰ ਸਕਦਾ ਔਰ ਮੈਂ ਅੱਜ ਸਪਸ਼ਟ ਕਹਿ ਕੇ ਜਾ ਰਿਹਾ ਕਿ ਇਹ ਜਿਹੜਾ ਮੇਰੇ ਤੇ ਪਰਚਾ ਕੀਤਾ ਸੀ ਚਟੋਪਾਦਿਆ ਨੇ ਕਿਉਂਕਿ ਇਹ ਪਰਚਾ ਹੋ ਨਹੀਂ ਸਕਦਾ ਸੀ ਇਹ ਪਰਚਾ ਆਲਰੇਡੀ ਕੋਰਟ ਤੇ ਸੈਟਲਡ ਸੀ ਕੋਰਟ ਦੀ ਰੂਲਿੰਗ ਆਈਆਂ ਹੋਈਆਂ ਨੇ ਮੈਟਰ ਰੀ ਇਨਵੈਸਟਿਗੇਟ ਫਦਰ ਇਨਵੈਸਟਿਗੇਟ ਹੋਇਆ ਹੋਇਆ ਥਰੂ ਕੋਰਟ ਆਰਡਰਸ ਮਗਰ ਇਹ ਇਲੀਗਲ ਕੰਮ ਕਰਨ ਵਾਸਤੇ ਚਟੋ ਬਾਤਿਆਂ ਨੂੰ ਫੇਵਰ ਵੀ ਦਿੱਤਾ ਗਿਆ ਆਊਟ ਆਫ ਟਰਨ ਡੀਜੀਪੀ ਲਾਇਆ ਗਿਆ 22 ਦਿਨ ਉਹ ਡੀਜੀਪੀ ਰਹੇ ਔਰ ਐਸ ਨੂੰ ਕਰੋੜਾਂ ਰੁਪਈਆ ਪੈਸਾ ਦਿੱਤਾ ਗਿਆ ਜਿਹੜਾ ਪੈਸਾ ਉਹਦੀ ਦੀ ਜਾਂਚ ਦੀ ਅੱਜ ਮੈਂ ਮੰਗ ਕਰਨ ਵਾਸਤੇ ਇਸ ਐਸਐਸਟੀ ਕੋਲ ਆਇਆ ਕਿ ਭਾਈ ਨੋਬਡੀ ਹੈਸ ਦਾ ਰਾਈਟ ਜੀਨੇ ਵਰਤੀ ਪਾਲੀ ਹੋਵੇ ਉਹ ਕਾਨੂੰਨ ਦਾ ਰਖਵਾਲਾ ਹੈ ਕਾਨੂੰਨ ਨਹੀਂ ਤੋੜ ਸਕਦਾ ਚੰਨੀ ਨੂੰ ਖੋਜ ਕਰਨ ਵਾਸਤੇ ਜਾਂ ਕਿਸੇ ਹੋਰ ਨੂੰ ਖੋਜ ਕਰਨ ਵਾਸਤੇ ਇਸ ਲਈ ਜੇਸ ਡੀਜੀਪੀ ਨੂੰ ਸੁਪਰੀਮ ਕੋਰਟ ਦੀ ਬੈਠੀ ਕਮੇਟੀ ਨੇ ਹਿੰਦੂ ਮਲੋਤਰਾ ਜੀ ਨੇ ਗਿਲਟੀ ਪਾਇਆ ਆਰਾ ਜੋ ਚਾਰਜ ਸ਼ੀਟਡ ਹੈ ਪਰ ਮੇਜਰ ਪੈਨਲਟੀ ਉਹ ਕਿਹੜੇ ਕਿਹੜੇ ਗਲਤ ਕੰਮ ਬਾਈ ਦਿਨਾਂ ਚ ਕਰ ਗਿਆ ਉਹਦੀ ਸਭ ਦੀ ਜਾਂਚ ਹੋਵੇ ਔਰ ਉਤੇ ਪਰਚਾ ਦਰਜ ਹੋਵੇ ਔਰ ਜਿਹੜੇ ਪੈਸੇ ਲੈ ਕੇ ਉਹਨੇ ਪਰਚੇ ਕੀਤੇ ਆ ਵੀ ਪੀ ਸਿੰਘ ਨਾਲ ਰਲ ਮਿਲ ਕੇ ਜਾਇਦਾਦਾਂ ਬਾਹਰ ਬਣਾਈਆਂ ਉਹਦੀ ਵੀ ਇਨਕੁਆਇਰੀ ਹੋਵੇ ਹੁਣ ਮੈਂ ਜਾਵਾਂ ਬਿਲਕੁਲ ਇਨਕੁਆਇਰੀ ਦੀ ਗੱਲ ਕਰ ਰਹੇ ਹਾਂ ਸੁਖ ਸੁਖ ਬਲਾ ਉਹ ਢੀਕ ਦੇ ਸੁੱਖ ਨਾ ਜਾਣ ਢੀਕ ਦੇ ਢੀਕ ਦੇ ਸੁਖ ਬਲਾਸ ਦੀ ਇਨਕੁਆਇਰੀ ਦੀ ਵੀ ਗੱਲ ਚੱਲ ਰਹੀ ਹੈ ਬਾਰੇ ਵੀ ਥੋੜਾ ਜਿਹਾ ਬਿਆਨ ਦੇ ਕੇ ਜਾਓ ਜੀ ਕੀ ਨੇ ਸੁਖ ਵਿਲਾਸ ਜਿਹੜਾ ਹੋਟਲ ਆ ਉਹਦੇ ਬਾਰੇ ਗੱਲ ਚੱਲ ਰਹੀ ਆ ਤੇ ਉਹਦੀ ਵੀ ਜਾਂਚ ਜਿਹੜੀ ਆ ਖੋਲਾਂਗੇ ਓਏ ਮੈਂ ਮਾਰਦਾ ਤੁਹਾਨੂੰ ਜੇਸੀ ਵੀ ਮਸ਼ੀਨਾਂ ਤੱਕ ਦੀ ਗੱਲ ਆਉਦੀ ਆ ਉਹ ਮੇਰਾ ਵੀਰ ਇੱਕ ਮੈਂ ਤੁਹਾਨੂੰ ਦੱਸਾਂ ਇਹ ਧਿਆਨ ਭਟਕਾਉ ਮੁੱਦੇ ਨੇ ਜੀ ਇਨਕੁਆਇਰੀ ਕਾਦੀ ਹੁੰਦੀ ਆ ਕਾਰਵਾਈ ਕਰੇ